ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਦਾ ਵਲੋਗ ਜਿਹੜਾ ਆਪਣਾ ਹੋਇਆ ਲੇਟ ਸਟਾਰਟ, ਸਿੱਧਾ ਹੀ ਦੁਕਾਨ ਤੋਂ।
ਅੱਜ ਵੇਖੋ ਕਹਿੰਦੇ ਭਾਂਡੇ ਮਾਂਜ ਫਿਰ ਚਾਹ ਮਿਲੇਗੀ।
ਤੇ ਇਧਰ ਇਹਨੂੰ ਭਾਂਡੇ ਮਾਂਜਣ ਲਾਇਆ ਹਰਪ੍ਰੀਤ ਨੂੰ, ਇੱਧਰ ਚਾਹ ਬਣਨ ਦੀ ਆ।
ਪਾਪਾ ਮੇਰੀ।
ਤੇ ਆਹ ਦਿਆ ਖੇਡਣ।
ਚੱਲ ਗਦਾਂ ਦੁਕਾਨ ਤੇ ਆਇਆ।
ਕਿਹਦਾ ਫੋਨ ਆਇਆ ਵਾ?
ਕੋਈ ਦਾ
ਕਿਹਦਾ ਫੋਨ ਆਇਆ ਜੀ?
ਵੀ
ਤੇ ਆਪਾਂ ਗਏ ਆ ਤੇ ਦੁਕਾਨ ਤੇ ਕਰਨ ਆਪਣਾ ਫੰਕਸ਼ਨ।
ਹੂੰ
ਫੰਕਸ਼ਨ ਕਾਹਦਾ, ਦੁਕਾਨ ਤੇ ਬੈਠੇ ਹਾਂ ਤੇ ਆਪਣਾ ਸਵੇਰ ਦਾ ਟਾਈਮ ਨਹੀਂ ਲੱਗਾ ਬਣਾਉਣ ਦਾ ਵਲੋਗ, ਤੇ ਦੁਕਾਨ ਤੇ ਰਸ਼ ਜ਼ਿਆਦਾ ਸੀ। ਫਿਰ ਆਪਾਂ ਆ ਕੇ ਇੱਥੇ ਬੈਠੇ ਆ। ਇਹ ਆਪਣੀ ਸ਼ਾਪ ਆ, ਇਹ ਸ਼ਾਪ ਆ ਆਪਣੀ, ਬਾਬਾ ਦੀਪ ਸਿੰਘ ਦਾ ਸਰੂਪ ਲੱਗਾ। ਤੇ ਇਹ ਆਪਣਾ ਸਟਾਫ ਰੂਮ ਆ,
ਉਹ ਝਾਈ ਨੂੰ ਪਤਾ ਤੈਨੂੰ ਮੈਨੂੰ ਪਤਾ।
ਮੈਡੀਸਨ ਵਾਲਾ ਸਾਰਾ। ਤੇ
ਹਾਂ
ਹਾਂ, ਕੀ ਹੁੰਦਾ ਹੈ?
ਇੱਧਰ ਆਪਣਾ ਜਿੱਥੇ ਪੇਸ਼ੈਂਟ ਆਪਾਂ ਲੰਮੇ ਪਾਈ ਤੇ ਲੰਮੇ ਪੇਸ਼ੈਂਟ। ਤੇ ਤੇ ਬਾਕੀ ਇੱਦਾਂ ਵਾ ਕਿ ਆਪਾਂ ਨਾ ਉਹ ਸ਼ੂਟ ਕਰਨਾ ਸੀ ਇੱਕ ਨਾ, ਸੋਚਣ ਆ ਕੋਈ, ਮੈਂ ਐਡੀਟਿੰਗ ਸਿੱਖਣ ਡਿਆ, ਤਾਂ ਕਰਕੇ ਮੈਂ ਵਲੋਗ ਵੱਲ ਥੋੜ੍ਹਾ ਧਿਆਨ ਨਹੀਂ ਦਿੱਤਾ। ਮੈਂ ਕਿਹਾ ਚੱਲ ਇੱਕ ਵਾਰੀ ਐਡੀਟਿੰਗ ਆ ਜੇ, ਮੈਂ ਫੇਰ ਹੀ ਵਲੋਗ ਬਣਾਉਂਗਾ। ਹੁਣ ਮੈਂ ਲੱਗ ਪਿਆ ਸ਼ੁਰੂ ਕਰਨ, ਐਡੀਟਿੰਗ ਕੀਤੀ ਆ, ਹੁਣ ਆਹ ਵਲੋਗ ਦੀ ਐਡੀਟਿੰਗ ਕਰਾਂਗਾ ਵਧੀਆ ਤਰੀਕੇ ਨਾਲ। ਤੇ ਬਾਕੀ ਇੱਦਾਂ ਆ ਵੀ ਆਪਣਾ ਸਿਸਟਮ ਥੋੜ੍ਹਾ ਜਿਹਾ ਰੱਖਿਆ ਵਾ। ਇੱਕ ਹੁਣ ਚੱਲੇ ਆ ਜਿੰਮ, ਜਿੰਮ ਤੋਂ ਬਾਅਦ ਜਾਵਾਂਗੇ, ਜਿੰਮ ਤੋਂ ਬਾਅਦ ਉੱਥੇ ਹੁਣ ਰਨਿੰਗ ਰੁਨਿੰਗ ਲਾਇਆ ਕਰਾਂਗੇ ਨਾਲ, ਤੇ ਰਨਿੰਗ ਲਾਵਾਂਗੇ ਨਾਲ। ਮੈਂ ਸੋਚਣ ਮੇਰਾ ਨਾ ਥੋੜ੍ਹਾ ਮਤਲਬ ਗਲੂਟਨ, ਗਲੂਟਨ ਹੁੰਦਾ ਕੀ ਕਹਿੰਦੇ ਇਹਨੂੰ, ਬਲੋਟਿੰਗ, ਪੇਟ 'ਚ ਥੋੜ੍ਹੀ ਬਲੋਟਿੰਗ ਹੋਈ ਆ। ਤੇ ਉਹ ਜਿਹੜੀ ਬਲੋਟਿੰਗ ਆ ਉਹ ਰਨਿੰਗ ਨਾਲ ਤੇ ਐਸ ਵਰਕਆਊਟ ਲਾਉਣ ਨਾਲ ਸਹੀ ਹੋਣੀ ਆ। ਤੇ ਉਹ ਹੁਣ ਮੈਂ ਥੋੜ੍ਹਾ ਜਿਹਾ ਉੱਧਰ ਵੀ ਧਿਆਨ ਦੇਣ ਡਿਆ ਨਾ, ਥੋੜ੍ਹਾ ਬੁਰਾ ਲੱਗਦਾ ਫਿਰ ਪੇਟ ਜਿਹਾ ਬਾਹਰ ਨੂੰ, ਬਾਕੀ ਸਰੀਰ ਤੋਂ ਸਹੀ ਹੋਈ ਜਾਂਦਾ ਤੇ ਪੇਟ ਥੋੜ੍ਹਾ ਜਿਹਾ ਬਾਹਰ ਨਿਕਲ ਗਿਆ, ਉਹ ਖੁਰਾਕ ਜ਼ਿਆਦਾ ਚੁੱਕੀ ਉਹਦੇ ਕਰਕੇ। ਤੇ ਬਾਕੀ ਹੁਣ ਜਾਵਾਂਗੇ ਘਰ, ਜਾਂਦੇ ਹਾਂ ਘਰ ਜਾ ਕੇ ਥੋੜ੍ਹਾ ਬਹੁਤਾ ਫੰਕਸ਼ਨ ਕਰਦੇ ਆ ਵੀ ਰੌਣਕ ਮੇਲਾ ਘਰ 'ਚ ਹੀ ਆਪਣਾ। ਤੇ ਸੁਖਮਨ ਵੀ ਚੱਲਾ ਬਾਹਰ, ਸੁਖਮਨ ਦੁਬਈ ਚੱਲਾ ਵਾ ਟਰਾਲੇ ਦੇ ਬੇਸ ਤੇ, ਉਹ ਉੱਥੇ ਲਾਇਸੈਂਸ ਬਣਾਊਗਾ ਜਾ ਕੇ, ਤੇ ਉਹਦੇ ਨਾਲ ਵੀ ਤੁਹਾਨੂੰ ਮਿਲਾਉਂਦੇ ਜਾ ਕੇ, ਗੱਲਬਾਤ ਕਰਵਾਉਂਦੇ ਹਨਾ। ਤੇ ਬਾਕੀ ਇੱਦਾਂ ਵੀ ਚੱਲੇ ਆਪਾਂ ਘਰ ਨੂੰ, ਫਿਰ ਮਿਲਦੇ ਤੁਹਾਨੂੰ ਘਰ ਜਾ ਕੇ। ਹੁਣ ਆਹ ਦਿਆ ਦਾਦੂ ਨਾਲ ਖੇਡਣ।
ਹੈ ਪਾਪਾ, ਚਾਹੀ ਨਹੀਂ
ਹਾਂਜੀ। ਝਾਈ ਨੂੰ ਪਤਾ।
ਪਾਰ ਕਰ ਦੇ ਦਾਦੂ ਨੂੰ, ਪਾਰ ਕਰ ਦੋ ਦਾਦੂ ਨੂੰ, ਪਾਰ ਕਰ ਦੋ, ਪਾਰ ਕਰ ਦੋ, ਪਹਿਲੇ ਦਾਦੂ ਨੂੰ ਪਾਰ ਕਰੋ, ਦਾਦੂ ਨੂੰ ਪਾਰ ਕਰੋ, ਜਲਦੀ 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 ਜਲਦੀ, ਆਪੇ ਆਪੇ
ਪਾਰ ਕਰ ਦੋ।
ਆਪੇ ਪਾ ਤੇ ਪਹਿਲਾਂ ਪਾ ਮਿੱਠਾ ਪਾ, ਮਿੱਠਾ ਪਾ, ਮਿੱਠਾ ਚੱਲ ਮਿੱਠਾ ਮਿੱਠਾ ਪਾ।
ਆਪੇ ਆਪੇ ਕਰ ਦੋ। ਇਹ ਖਿਜਣ ਲੱਗ ਪਿਆ ਹੁਣ।
ਉਹ ਕਿਹਦੇ ਨਾਲ ਉਹਨੇ ਥੋੜੇ ਥੋੜੇ
ਇਹ ਗੰਦੀਆਂ ਗਲਤੀ ਕਰਦਾ। ਕੀ ਹੋ ਗਿਆ ਇਹਨੂੰ?
ਮਾਂ ਜੋ ਕਹਿੰਦਾ ਚਾਹ ਪੀਣੀ ਆ, ਚਾਹ ਕਿੱਥੇ ਆ, ਚਾਹ ਕਿੱਥੇ ਆ?
ਤੇ ਖਿੱਚਣਾ ਨਾ
ਨਹੀਂ ਕੀ ਕਰ
ਆਈ ਦਾਦੂ ਕੋਲ ਚਾਹ ਆਈ, ਹੋ ਗਈ ਹੁਣ ਠੰਡੀ।
ਕੋਲੀ ਲਵਣੀ ਤੇ ਕੋਲੀ ਚ
ਨਹੀਂ।
ਰੋਜ਼ਾ ਮੈਂ ਕਰਕੇ ਦੇਣਾ ਠੰਡੀ ਤੈਨੂੰ।
ਲੈ।
ਕਾਕੇ ਨੂੰ
ਇਹ ਪੁੱਛ
ਕੋਟਾ ਲਾਤਾ ਨੇ
ਕੋਲੀ ਲਿਆ ਜਾ ਯਾਰ,
ਮੈਂ
ਇਹਨੇ ਪੋਚਾ ਲਾਤਾ ਵਾ, ਕਾਕੇ ਨੂੰ ਚਾਹ ਕਰ ਠੰਡੀ ਕਰਕੇ ਦੇਣੀ, ਏਦਾਂ ਹੀ ਗਲਾਸੀ ਚ ਕਰਕੇ ਦੇਣੀ ਦੇਣਗੇ ਹੁਣ। ਕੀ ਹੋਇਆ ਪੁੱਤ? ਓਏ ਮਾਨਜੋਤ, ਚਲੋ ਹੋ ਗਈ ਹੋ ਗਈ, ਆ ਲੋ ਪੀ ਲੋ ਪੀ ਲੋ ਪੀ ਲੋ, ਚਾਹ ਪੀ ਲੋ,
ਇੱਕ ਮੰਮੀ ਆਈ। ਆ ਆ ਚਾ ਆ ਆ
ਚਾਹ ਪੀ ਲੋ, ਚਾਹ ਪੀ ਲੋ,
Love you, love you.
ਚਾਹ ਪੀ ਲੋ।
ਹੂੰ ਥੋੜਾ ਹਾਂ ਪਾਪਾ ਡੀਕ ਲਾਉਂਦਾ ਹੀ ਆ ਪੰਜ ਮਿੰਟ।
ਤੱਤਾ ਤੱਤਾ। ਹਾਂ ਵੇਖਿਓ ਸਹੀ ਲੱਗੀ।
ਇਹਨੂੰ ਮੈਂ ਬਨਾਨਾ ਦੇ ਰਹੀ ਮੈਂ ਥੋੜੀ ਜਿਹੀ ਦੰਦੀ ਵੱਢ।
ਇੱਕ ਵਾਰੀ ਪਹਿਲੇ ਦਿਨ ਨਾ ਛੋਟਾ ਜਿਹਾ ਸੀ ਤੇ ਮੈਂ ਦੁੱਧ ਛੱਡਿਆ ਹੀ ਨਹੀਂ। ਗਦਾ ਬਦਾ ਗਦਾ ਬਦਾ।
ਸ਼ੁਰੂ ਤੋਂ ਗਿਰਾਇਆ ਨਾ ਮੈਂ ਹਰ ਇੱਕ ਚੀਜ਼, ਕਰੇਲੇ ਖਾ ਲੈਂਦਾ ਹੀ ਅਗਲਾ।
ਮੈਂ ਕਰੇਲੇ ਖਾ ਲੈਂਦਾ, ਮਿਰਚਾਂ ਖਾ ਲੈਂਦਾ।
ਮਿਰਚਾਂ।
ਮਿਰਚਾਂ, ਕਰੇਲੇ, ਲਸਣ
ਆ ਖਾ ਮੇਰਾ ਪੁੱਤ।
ਖਮ ਹੋ ਗਈ ਲੈ। ਤੇ ਲਓ ਜੀ, ਆਪਾਂ ਦੁਕਾਨ ਤੋਂ ਨਿਕਲ ਗਏ ਆ। ਦੁਕਾਨ ਤੋਂ ਨਿਕਲ ਕੇ ਆਪਾਂ ਚੱਲੇ ਆ ਆਪਣਾ ਨਹੀਂ ਵਰਲਡ ਵਾਈਡ ਜਿਹੜਾ ਫੇਮਸ ਆ ਨਾ ਭੂਸ਼ਣ ਵਰਲਡ ਵਾਈਡ, ਉੱਥੇ ਚੱਲੇ ਆ ਆਪਾਂ। ਉੱਥੇ ਜਾ ਕੇ ਤੇ ਆਪਾਂ ਥੋੜਾ ਜਿਹਾ ਉਹ ਕਰਨਾ, ਥੋੜਾ ਸਮਾਨ ਲੈ ਕੇ ਜਾਣਾ ਵਾ। ਇੱਕ ਬੱਚੀ ਆ ਸਾਡੀ ਭੈਣ, ਉਹਨੂੰ ਇਹਨੂੰ ਇਹਨੂੰ ਸਮਾਨ ਦਵਾਉਣਾ ਵਾ।
ਆ
ਕੀ ਦਵਾਉਣਾ ਭਲਾ, ਉਹ ਤੁਹਾਨੂੰ ਜਾ ਕੇ ਦੱਸਾਂਗੇ।
ਨਹੀਂ ਆ ਪਾਪਾ ਚਲੇ
ਪਾਪਾ ਚੱਲੇ ਸਕੂਟੀ ਤੇ, ਕਹਿੰਦੇ ਵੀ ਤੁਸੀਂ ਗੱਡੀ ਤੇ ਆ ਜਾਓ। ਇਹੀ ਸੁੱਖ ਹੁੰਦਾ ਪਿਓ ਦਾ। ਆਪ ਆਂਦੇ ਵੀ ਤੁਸੀਂ ਗੱਡੀ ਤੇ ਆ, ਮੈਂ ਗੱਡੀ ਤੇ ਨਹੀਂ ਜਾਣਾ, ਤੁਸੀਂ ਗੱਡੀ ਲੈ ਕੇ ਜਾਓ, ਮੈਂ ਸਕੂਟੀ ਤੇ ਚੱਲ ਜਾਣਾ। ਇਸ ਕਰਕੇ ਆਪਾਂ ਨਿਕਲ ਗਏ ਆ। ਇੱਥੋਂ ਲਵਾਂਗੇ ਮੋਹਿਤ ਨੂੰ ਰਸਤੇ ਚੋਂ ਤੇ ਨਾਲ ਸੋਨੀਆ ਨੂੰ। ਤੇ ਕਾਕੇ ਨੇ ਗੱਡੀ ਚਲਾਉਣੀ। ਮੇਰੇ ਕਾਕੇ ਗੱਡੀ ਚਲਾਉਣੀ ਤੂੰ? ਕਾਕੇ ਗੱਡੀ ਚਲਾਉਣੀ ਤੁਸੀਂ? ਗੱਡੀ ਚਲਾਉਣੀ?
ਹੈ।
ਚੱਲ ਚਲਾ ਲਓ ਗੱਡੀ, ਚਲਾ ਲਓ, ਰੋਡ ਪਾਰ ਕਰੋ।
ਲਿਆਓ ਗੱਡੀ ਚਲਾ। ਸੱਚ ਮੈਨੂੰ ਕਿ ਮੈਨੂੰ ਪਾਪਾ ਨੇ ਗੱਡੀ ਚਲਾਉਣੀ ਸਿਖਾ ਦੀ ਹੈ, ਹੁਣ ਮੈਂ ਦਾਦੂ ਦੀ ਗੱਡੀ ਲੈ ਕੇ ਚੱਲ ਜਾਏਗਾ।
ਚੋਰੀ ਲੈ ਕੇ ਭੱਜਿਆ ਕਰਨਾ ਹੁਣ ਮੈਂ ਨਾ
ਅੱਗੇ ਹੈ ਭਾਜੀ।
ਯਾਰ, ਇਹਨਾਂ ਦਾ ਈਦ ਭੁਲੇਖਾ ਪੈਂਦਾ ਨਾ।
ਸਾਡਾ ਕੁਛ ਨਹੀਂ ਪਤਾ ਲੱਗਣਾ।
ਤੂੰ ਨਾ ਪੁੱਛੇ ਜਾਂ ਆਪਣਾ ਥੋੜਾ ਵਿੱਚ ਵਿੱਚ ਖਾਰ ਲੈ ਲਈ, ਮੈਨੂੰ ਸਮਝ ਨਹੀਂ ਲੱਗਣੀ ਕੋਈ।
ਬਸ ਦਾ ਧਿਆਨ ਬਸ।
ਚੱਲ ਇੱਥੇ ਰੋਕਦੇ ਵੀਡੀਓ ਨੂੰ ਆਪਾਂ, ਜਦੋਂ ਅੱਗੇ ਬਹਿੰਦੇ ਸਾਰੇ ਜਣੇ ਫੇਰ ਤੁਹਾਨੂੰ ਮੈਂ ਵਿਖਾਉਣਾ। ਲਓ ਵੀ ਇੱਕ ਬੰਦਾ ਆਪਣਾ ਆ ਗਿਆ ਵਾ ਮੋਹਿਤ, ਤੇ ਓਕੇ ਰੈਡੀ ਜਾਣ ਨੂੰ ਤਿਆਰ ਆ?
ਤਿਆਰ ਬਰ ਤਿਆਰ, ਤੁਹਾਨੂੰ ਪਤਾ ਫੌਜਾਂ ਤਿਆਰ ਬਰ ਤਿਆਰ ਹੀ ਹੁੰਦੀਆਂ।
ਬਸ ਇਹ ਤਿਆਰ ਆ ਤੇ ਤੂੰ ਤਿਆਰ ਹੋ ਵੀਰ ਲੈ ਕੇ ਜਾਣ ਨੂੰ? ਚੱਲ ਚਲਾ ਗੱਡੀ ਫਟਾਫਟ, ਚਲੋ ਚਲੋ।
ਨਹੀਂ ਲੈ ਕੇ ਜਾਣਾ ਵਾ।
ਹਾਂ ਇੰਨੇ ਖੜਨਾ ਮਾਂ ਪਿੱਛੇ।
ਮੈਨੂੰ ਉਤਾਰੋ ਮੇਰੇ ਕੋਲ, ਮੈਂ ਚੱਲਿਆ।
ਉਹ ਚਾਚੂ ਉਤਰ ਗਿਆ ਈ।
ਮੇਰਾ ਭਾਬੀ ਅਜੇ ਵਿਆਹ ਨਹੀਂ ਹੋਇਆ।
ਚਾਚੂ ਕਹਿੰਦਾ ਮੈਂ ਨਹੀਂ ਜਾਣਾ ਤੇਰੇ ਨਾਲ।
ਤਾਂ ਮੇਰਾ ਵਿਆਹ ਨਹੀਂ ਹੋਇਆ।
ਚੁੱਪ ਕਰਕੇ ਬਹਿ ਜਾ, ਚੁੱਪ ਕਰਕੇ ਬਹਿ ਜਾ ਕਹਿੰਦਾ।
ਕਰਦਾ।
ਆ ਬੰਦ। ਲਓ ਜੀ, ਸੋਨੀਆ ਵੀ ਆ ਗਈ ਆ। ਇਹ ਤੇ ਮੋਲ ਨਹੀਂ ਤੇ ਚੱਲੀ ਕਿਤੇ ਹੈ। ਅਸੀਂ ਤਾਂ ਫਿਰ ਰੇਟ ਕਰਨਾ ਜਾ ਕੇ ਤੇਰੇ ਵਾਲੇ ਕਰਨ ਕਹਾਂ, ਕੋਈ ਗੱਲ ਨਹੀਂ। ਇਹ ਵਾਹ ਅਮੀਰ ਬੰਦੇ ਲੱਗਦੇ ਆ। ਬਾਰੀ ਖੋਲ ਕੇ ਬੰਦ ਕਰੀਆਂ।
ਨਹੀਂ ਤੇ ਅੱਗੇ ਕਰਦੇ ਹੋ ਨਾ।
ਆ ਹੁਣ ਆਪਾਂ ਚੱਲੇ ਆ, ਜਿਹੜੇ ਹਿਸਾਬ ਨਾਲ ਆਪਾਂ ਚੱਲੇ ਆ ਨਾ, ਮੈਨੂੰ ਨਹੀਂ ਲੱਗਦਾ ਉਹਨਾਂ ਨੇ ਕੋਈ ਦੇਣਾ ਉਹਨੂੰ। ਹਾਂ, ਧੱਕੇ ਮਾਰ ਕੇ ਕੱਢਣਗੇ। ਬਾਕੀ ਜਾ ਕੇ ਤੁਹਾਨੂੰ ਵਿਖਾਉਨੇ ਆ ਕੀ ਲੈਣੇ ਤੇ ਕੀ ਨਹੀਂ। ਮੈਨੂੰ ਲੱਗਦਾ ਹੀ ਨਹੀਂ ਕੋਈ ਲੈਣਾ ਇਹਨਾਂ ਨੇ ਹੈ। ਵਰਲਡ ਵਾਈਡ ਫੇਮਸ ਭੂਸ਼ਣ, ਇਹ ਪੂਛ ਮਾਰਤੀ ਆ ਆਪਾਂ ਪਿੰਡੋਂ ਤੇ ਹੁਣ ਗੱਡੀ ਸਿੱਧੀ ਰੁਕੂਗੀ ਭੂਸ਼ਣ ਵਰਲਡ ਵਾਈਡ ਫੇਮਸ ਕੋ। ਉਹਦੇ ਕੋਲ ਜਾ ਕੇ ਗੱਡੀ ਰੁਕੂਗੀ। ਉੱਥੇ ਜਾ ਕੇ ਜੇ ਤੇ ਆਪਣਾ ਭਰਾ ਹੋਇਆ ਭੋਲੀ ਤੇ ਉਹ ਤੁਹਾਨੂੰ ਉਹਦੇ ਦਰਸ਼ਨ ਕਰਾਏ ਜਾਣਗੇ। ਫਿਰ ਅੱਜ ਉਹ ਫਿਰ ਤੁਹਾਨੂੰ ਵਿਖਾਵਾਂਗਾ ਬੰਦਾ ਕਿਹੜੇ ਹਿਸਾਬ ਦਾ ਵਾ। ਜੁੜੇ ਰਹੋ ਨਾਲ ਮੇਰੇ, ਤੁਹਾਨੂੰ ਮੈਂ ਜਾ ਕੇ ਸਿਸਟਮ ਸਾਰਾ ਵਿਖਾਉਣਾ, ਬੰਦੇ ਵਿਖਾਉਣਾ, ਠੀਕ ਆ? ਵੰਨ ਸਵੰਨੀਆਂ ਵੈਰਾਈਟੀਆਂ ਜਿਹੜੀਆਂ ਤੁਸੀਂ ਵੇਖੀਆਂ ਨਹੀਂ ਹੋਣੀਆਂ ਮੈਨੂੰ ਲੱਗਦਾ ਜਿੱਥੋਂ ਤੱਕ, ਕਿਉਂਕਿ ਜਿਹੜੀਆਂ ਜਿਹੜੀਆਂ ਕਲਾਬਾਜ਼ੀਆਂ ਉਹ ਕਰਦੇ ਆ ਨਾ, ਇਸ ਟਾਈਮ ਇੰਸਟਾ ਤੇ ਫੇਮਸ ਆ ਭੋਲੀ, ਲਵ ਭੋਲੀ, ਲਵ ਬਟਾਲਾ, ਠੀਕ ਆ? ਬਾਕੀ ਜਾ ਕੇ ਤੁਹਾਨੂੰ ਵਿਖਾਉਣਾ, ਜੁੜੇ।
ਹਾਂ।
ਧੱਕਾ ਇਦਾਂ ਆਪਾਂ ਗਏ ਭੂਸ਼ਣ ਕੋ, ਪੂਰੀ ਫਾਰਮ 'ਚ ਗੱਡੀ ਲਿਆ ਕੇ ਉਹਦੇ ਅੱਗੇ ਲਾਈ ਤੇ ਉਹ ਸ਼ਟਰ ਸੁੱਟਣ ਦੇ ਸੀ। ਮੈਂ ਭਾਜੀ ਅੰਦਰ ਜਾਣ ਦੋਗੇ? ਕਹਿੰਦਾ ਨਹੀਂ ਭਾਜੀ, ਅਸੀਂ ਅੰਦਰੋਂ ਬਾਹਰ ਕੱਢਣ ਨੇ ਬੰਦੇ। ਤੇ ਇਹਦਾ ਮਤਲਬ ਇਹ ਕਿ ਉਹਨੇ ਬੰਦ ਕਰਤਾ ਸੀ। ਤੇ ਹੁਣ ਆਪਾਂ ਨੂੰ ਕੱਲ ਦਾ ਅਪਾਇੰਟਮੈਂਟ ਮਿਲ ਗਈ ਆ ਭੂਸ਼ਣ ਸਾਹਿਬ ਹੋਣਾ ਕੋ, ਤੇ ਹੁਣ ਕੱਲ ਜਾਵਾਂਗੇ। ਕਿੰਨੇ ਵਜੇ ਜਾਣਾ ਕੱਲ? ਕੱਲ
ਜਾਵਾਂਗੇ ਇੱਕ ਡੇਢ ਵਜੇ।
ਪੱਕਾ ਟਾਈਮ ਦੱਸ ਪੱਕਾ।
ਦੋ ਕੁ ਵਜੇ ਚੱਲ ਜਾਂਗੇ।
ਦੋ ਵਜੇ ਜਾਵਾਂਗੇ।
ਦੋ ਤੋਂ ਚਾਰ ਤੱਕ ਦਾ ਟਾਈਮ।
ਦੋ ਵਜੇ ਜਾਵਾਂਗੇ ਤੇ ਫਿਰ ਲੈ ਕੇ ਦਵਾਂਗੇ ਇਹਨੂੰ ਉਥੋਂ ਡਰੈਸਸ ਡਰੈਸਸ ਲੈ ਕੇ ਦਵਾਂਗੇ ਫਿਰ। ਤੇ ਬਾਕੀ ਹੁਣ ਚੱਲੇ ਮੇਲਾ ਵੇਖਣ, ਮੈਨੂੰ ਲੱਗਦਾ ਉਹ ਵੀ ਬੰਦ ਹੀ ਹੋਣਾ ਵਾ। ਵੇਖਣ ਚੱਲੇ ਆ, ਬਸ ਤੁਹਾਨੂੰ ਜਾ ਕੇ ਵਿਖਾਉਣੇ ਕੀ ਬਣਦਾ। ਜੇ ਖੁੱਲਾ ਹੋਇਆ ਤੇ ਵਿਖਾ ਦਾਂਗੇ, ਨਹੀਂ ਤੇ ਇਹ ਵੀ ਦੱਸ ਦਾਂਗੇ ਕੀ ਬੰਦ।
ਕਾਜਲ ਜਿੰਦਾਬਾਦ ਜਿੰਦਾਬਾਦ ਜਿੰਦਾਬਾਦ।
ਲਓ ਜੀ ਦੋਸਤੋ, ਜਿੱਦਾਂ ਕਿ ਆਪਾਂ ਤੁਹਾਨੂੰ ਕਿਹਾ ਕਿ ਮੇਲਾ ਵਿਖਾਵਾਂਗੇ ਤੇ
ਓ ਚੁੱਪ ਚੁੱਪ, ਨਾ ਨਾ, ਰੁਕ ਰੁਕ, ਤੂੰ ਚੁੱਪ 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 ਚੁੱਪ।
ਕੋਈ ਗੱਲ ਨਹੀਂ, ਛੁਪ ਛੁਪ ਕੀ ਹੋਇਆ, ਛੁਪ ਕੇ ਕੁਝ ਵੀ ਨਹੀਂ ਕਰ ਸਕਦੀ ਇਹ। ਇਹਦੇ ਕੋਲ ਪੈਸੇ ਕਢਾ ਲਾਂਗੇ ਆਪਾਂ ਆਪੇ ਹੀ।
ਉਹ ਨਹੀਂ, ਮੋਹਿਤ ਚੁੱਪ ਰਿਹਾ ਹੈ।
ਤੇ ਮੇਲਾ
ਕਹਿੰਦਾ ਮੈਨੂੰ ਪ੍ਰਪੋਜ਼ਲ ਨਾ ਨਾ ਆ ਜਾਣ ਕਿਤੇ।
ਮੇਲਾ ਹੈਗਾ, ਮੇਲਾ ਖੁੱਲਾ ਹੋਇਆ ਇਸ ਟਾਈਮ। ਤੇ ਗੱਡੀ ਲਾਉਨੇ ਆ, ਕੋਸ਼ਿਸ਼ ਕਰਦੇ ਆ ਅੰਦਰੇ ਹੀ ਪਾਰਕ ਕਰਦੇ ਆ ਹਨਾ। ਅੰਦਰੇ ਹੈਗੀ ਪਾਰਕਿੰਗ, ਅੰਦਰੇ ਹੀ ਜਾਂਦੇ ਆ।
ਵਾਓ, ਕਾਕੀ ਕਾਕੀ ਕਹਿ ਦੋ ਵਾਓ।
ਤੁਹਾਨੂੰ ਪਿਆਰ ਹੋਣ ਡਿਆ ਸੀ, ਤੁਹਾਨੂੰ
ਮੈਂ ਤੁਹਾਨੂੰ
ਮੈਂ ਆਪ ਚੱਪਲਾਂ ਪਾਈ ਦੀ।
ਪਿਆਰ ਹੋ ਰਿਹਾ।
ਤੂੰ ਪਹਿਲੇ ਤਾਂ ਲੱਗ ਹੋਣ।
ਲਓ ਜੀ ਦੋਸਤੋ, ਐਂਟਰੀ ਕਰਤੀ ਆ ਮੇਲੇ ਦੇ ਅੰਦਰ। ਬਾਕੀ ਗੱਡੀ ਇਹ, ਹਾਂ ਉਹੀ, ਇਹ ਇਹੀ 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 ਹੈ।
ਇਹ ਉਹ ਜੰਮੂ ਵੀ ਲੱਗਿਆ ਦਾ ਸੀ ਨਾ ਇਹ ਬਾਉ ਪਲਾਜ਼ਾ
ਇੱਥੇ ਲਾ ਦੋ, ਆ ਵੇਖੋ ਪੰਚਰ ਹੈਗੀ।
ਇੱਕ ਤੀਹ ਰੁਪਏ ਦੇ, ਤੀਹ ਤੇ ਤੀਹ ਸੱਠ, ਸੱਠ ਤੇ ਤੀਹ ਨੱਬੇ, ਨੱਬੇ ਤੇ ਤੀਹ
ਪਾਰਕਿੰਗ ਦੀ ਜੀ
ਸੌ ਕੰਮ ਗਿਆ ਉਹ।
ਸੌ ਤੇ ਤੀਹ।
ਡੇਢ ਸੌ।
ਕਾਜੇ ਦਾ ਭਰਾ ਹੀ। ਤੇ ਲਓ ਜੀ, ਮੇਲੇ ਤੇ ਪਹੁੰਚ ਗਏ ਆ। ਵਧੀਆ ਮਾਹੌਲ ਆ ਵੈਸੇ ਤੇ, ਵੇਖਿਆ ਜਾਏ ਤੇ ਮਾਹੌਲ ਠੀਕ ਆ, ਸੋਹਣਾ ਬਣਿਆ ਸਿਸਟਮ। ਤੇ ਬਾਕੀ ਵੇਖਨੇ ਆ, ਬਣਾਉਨੇ ਸਿਸਟਮ ਸਾਰਾ, ਵੇਖਦੇ ਕੋਈ ਨਾ ਕੋਈ ਕਰਦੇ ਆ। ਮਾਹੌਲ ਤੇ ਚੰਗਾ ਵਧੀਆ ਵੈਸੇ ਇਥੋਂ ਦਾ ਵੇਖਿਆ ਜਾਏ ਤੇ, ਪਰ ਇਹ ਆ ਵੀ ਇਹ ਮਤਲਬ ਉਨੀ ਰੌਣਕ ਨਹੀਂ ਹੈਗੀ। ਠੰਡ ਦੇ ਹਿਸਾਬ ਨਾਲ ਰੌਣਕ ਹੋਣੀ ਚਾਹੀਦੀ ਆ ਵੈਸੇ, ਜਿੱਦਾਂ ਦਾ ਮੌਸਮ ਆ ਰੌਣਕ ਹੋਣੀ ਚਾਹੀਦੀ, ਪਰ ਰੌਣਕ ਹੈ ਨਹੀਂ ਆ। ਵੇਖਿਆ ਉਹ ਲੈ ਵੀ ਬੋਤੇ ਬਾਤੇ ਚੰਗੇ ਖਿਲਾਰੇ ਇੱਥੇ, ਊਂਠ ਠਾਠ ਖਲੋਤੇ ਆ, ਮੁਸ਼ਕ ਬੜੀ ਮਾਰਦੇ, ਪਰ ਸਜਾਏ ਤੇ ਬੜੇ ਸੋਹਣੇ ਆ। ਆ ਟੱਬਰ ਤੁਰਿਆ ਆਉਂਦਾ ਇਧਰੋਂ। ਤੇ ਬਾਕੀ ਵੇਹਨੇ ਆ ਕੀ ਹਿਸਾਬ ਕਿਤਾਬ ਆ, ਝੂਟੇ ਝਾਟੇ ਵੇਚਦੇ ਆ, ਲੱਗੇ ਆ ਤੇ ਬੱਚਿਆਂ ਵਾਸਤੇ ਵੀ ਲੱਗੇ ਝੂਟੇ ਝਾਟੇ। ਟ੍ਰੇਨਾਂ ਟਰੂਨਾਂ ਲੱਗੀਆਂ ਵਾ, ਬੱਗੀਆਂ ਆ, ਕੀ ਨਾ ਜੰਪਰ ਜਿਹਾ ਲੱਗਾ ਵਾ, ਵਧੀਆ ਬਣਿਆ ਸਿਸਟਮ। ਲਓ ਜੀ, ਮਾਨ ਜੋ ਤਾਂ ਤੇ ਕੋਈ ਚੀਜ਼ ਵੇਖਣ ਦੇ ਆ, ਪਤਾ ਨੀ ਕੀ ਵੇਖਣ ਦੇ ਆ। ਕੀ ਗੱਲ ਚ ਪਾਤਾ ਜੇ ਕਾਕੇ, ਗਲ ਪਿਆ ਢੋਲ ਵਜਾਉਣਾ ਪੈਂਦਾ ਈ।
ਕਿੱਧਰ ਗਿਆ ਉਹ?
ਮੈਂ ਐਵੇਂ ਕਵਾਂ, ਇੰਨਾ ਮਾਹੌਲ ਖਾਸ ਨਹੀਂ ਲੱਗਣ ਦਿਆ ਨਾ ਮੋਹਿਤ, ਖਾਲੀ ਖਾਲੀ ਜਿਹਾ ਕੰਮ ਹੈ ਨਾ।
ਖਾਲੀ ਖਾਲੀ ਜਿਹਾ, ਹੋਰ ਭਖਿਆ ਨਹੀਂ ਅਜੇ।
ਹਾਂ, ਮਾਹੌਲ ਭਖਿਆ ਨਹੀਂ ਹੈਗਾ। ਓਹੋ, ਇੱਕ ਕੰਮ ਕਰਨਾ ਕਿੱਥੇ ਗਿਆ ਯਾਰ? ਕਿਹੜੀਆਂ ਇੱਧਰ
ਪਰਲੇ ਪਾਸੇ।
ਕਿਤਾਬਾਂ ਚੈੱਕ ਕਰਦੇ ਆ, ਵੇਖਦੇ ਕੋਈ ਨਾ ਕੋਈ ਵਧੀਆ ਚੀਜ਼ ਵੇਖੇ ਲੱਭੇ ਤੇ।
ਕਿਹੜੀ ਬੁੱਕ? ਪੰਜਾਬੀ ਦੀ ਵੀ ਹੈ ਬੁੱਕ ਇੰਟਰਸਟਿੰਗ?
ਸਾਰੀਆਂ ਨੇ।
ਉਹ ਉਹ ਰਿਚ ਰਿਚ ਡੈਡ ਵੀ ਬੜੀ ਤਗੜੀ ਬੁੱਕ।
ਯੈਸ, ਪੜਨ ਵਾਲੀ ਤੁਹਾਨੂੰ ਮੈਂ ਦੱਸਦਾ।
ਮੈਂ ਮੰਗਾਈ ਉਹ ਮੇਰਾ ਦਾਗਿਸਤਾਨ।
ਨਹੀਂ, ਚੜੇ ਤੋਂ ਰੰਗ ਉਡਾਵੇ ਬਾਜ।
ਹਾਂ, ਚੜੇ ਤੰਗ ਟਾਵੇ ਬਾਜ ਵੀ ਬੜੀ ਸੋਹਣੀ ਬੁੱਕ ਆ।
ਇੱਕ ਆ ਜੇ ਤੇ ਇੱਕ ਆਪਣੀ ਨਾ, ਇੱਕ ਮਿੰਟ ਆ ਜੀ, ਹਾਂਜੀ, ਸੂਰਜ ਦੀ ਅੱਖ।
ਸੂਰਜ ਦੀ ਅੱਖ।
ਇੱਕ ਮਿੰਟ, ਇੱਕ ਦੱਸਦਾ ਤੁਹਾਨੂੰ, ਖਾਲਸਾ ਰਾਜ ਦੇ ਉਸਾਰੀਏ।
ਬੁੱਕਸ ਤਾਂ।
ਇਹਦੇ ਵਿੱਚ ਆਪਣੀ ਸਾਰੀ ਹਿਸਟਰੀ ਦੱਸੀ ਹੋਈ ਨਾ ਇਹਨਾਂ ਵਿੱਚ। ਹਾਂਜੀ, ਜਿਹੜੀ ਉਹ ਹੈ ਨਾ, ਜਿਹੜੀ ਆ ਹੈ ਨਾ, ਇਹ ਹੈਗੀ ਆ ਕਿ ਮਹਾਰਾਜਾ ਰਣਜੀਤ ਸਿੰਘ ਦੇ ਸਮੇਂ ਤੋਂ ਪਹਿਲਾਂ ਦੀ।
ਹਾਂ, ਇਹਦੇ ਚ ਆ ਆ ਆ ਇਹਦਾ ਤੇ ਮੈਨੂੰ ਪਤਾ। ਹਾਂ, ਇਹ
ਹਾਂਜੀ, ਕਿ ਨਿਹੰਗ ਸਿੰਘ ਪਹਿਲਾਂ ਕਿੱਦਾਂ ਰਹਿੰਦੇ ਹੁੰਦੇ ਸੀ।
ਆ ਇਹ ਮਹਾਰਾਜਾ ਰਣਜੀਤ ਸਿੰਘ ਦੇ ਵੇਲੇ ਦੀ।
ਹਾਂਜੀ ਹਾਂਜੀ ਹਾਂਜੀ, ਉਹਨਾਂ ਦੇ ਵੇਲੇ ਦੀ ਹੈ।
ਠੀਕ ਆ, ਇਹ ਸਾਰੀ ਜੀਵਨੀ ਉਹਨਾਂ ਦੀ ਆ।
ਬਿਲਕੁਲ। ਬਾਕੀ ਹੋਰ ਲੋਕੀ ਹੀਰ ਰਾਂਝਾ ਹੈ, ਬੜੇ ਮਤਲਬ ਸ਼ਹਿਰ ਬਣੇ ਅੱਜ ਕੱਲ, ਪੜ੍ਹਨ ਵਾਲੀ ਚੀਜ਼ਾਂ ਪੜ੍ਹਦੇ ਨਹੀਂ ਆ।
ਹਾਂ, ਇਹ ਤੇ ਗੱਲ ਹੈ ਵਾ।
ਨੈਟ ਤੋਂ ਵੇਖ ਵੇਖ ਤੇ ਕਦੀ ਕੋਈ ਇਹ ਵੀ ਪੜ੍ਹਨ ਵਾਲੀ ਬੁੱਕ, ਸਾਰੇ ਸਾਰੇ ਮੁੰਡੇ ਮਾੜੇ ਨਹੀਂ ਹੁੰਦੇ।
ਨਹੀਂ, ਇਦਾਂ ਇਹ ਤੇ ਉਹ ਆ ਜਿਹੜੀਆਂ ਆਉਂਦੀਆਂ ਨੀ ਸ਼ਹਿਰਾਂ ਸ਼ਹਿਰੀਆਂ ਇੰਸਟਾ ਤੇ, ਬਸ ਉਹ ਆ ਇਹ ਚੀਜ਼ਾਂ।
ਐਵੇਂ ਹੀ। ਹਾਂਜੀ ਹਾਂਜੀ ਹਾਂਜੀ, ਆਸ਼ਕ ਬਣੇ ਜਿਹੜੇ ਅੱਜ ਕੱਲ ਦੇ, ਪੜ੍ਹਨ ਵਾਲੀ ਕਿਤਾਬਾਂ ਕੋਈ ਪੜ੍ਹਦਾ ਨਹੀਂ।
ਪਰ ਆ ਪੜਨ ਵਾਲੀਆਂ ਚੀਜ਼ਾਂ ਆ ਵਾ।
ਇੱਕ ਆ ਜੇ ਚਾਲੀ ਦਿਨ, ਇਹ ਵੀ ਬਹੁਤ ਵਧੀਆ ਬੁੱਕ ਆ।
ਆ ਪੜੋ। ਅੱਛਾ, ਗੁਰਪ੍ਰੀਤ ਸਿੰਘ ਧੁੱਗਾ, ਹੈਲਥ ਗਾਈਡ।
ਹਾਂਜੀ,
ਬਾਕੀ ਆਪਾਂ ਵੇਖਦੇ ਆ ਇੱਧਰ ਕੋਈ ਨਾ ਕੋਈ ਮਾਹੌਲ ਚੱਲ ਕੀ ਵੇਖ ਕੇ ਆਈਏ, ਲੱਭੀਏ ਕੀ ਆਪਾਂ
ਮਾਹੌਲ ਚਾਲ ਤੇ ਏਦਾਂ ਹੀ ਆ, ਠੰਡਾ ਜਿਹਾ ਹੀ ਆ।
ਹੈਂ। ਤੇ ਆਓ ਇੱਧਰ ਵੀ ਹੈਗਾ ਸਿਸਟਮ ਟ੍ਰਾਈਪੋਡ ਵਾਲਾ, ਪਰ ਮੈਨੂੰ ਲੱਗਦਾ ਨਹੀਂ ਆਪਣੇ ਕੋਲ ਪਸੰਦ ਆਊਗਾ ਇੱਥੇ।
ਇੱਥੇ ਹੈਗੀ ਸਾਰੀ ਅਸੈਸਰੀ, ਵੇਖੋ ਜੇ ਕੋਈ ਆਪਣੇ ਕੰਮ ਲਈ ਹੈ ਤੇ
ਆਪਣੇ ਕੰਮ ਵਾਲੀ ਹੈਗੀ ਸਹੀ ਆ, ਪਰ ਇੰਨੇ ਖਾਸ ਕੰਮ ਨਹੀਂ ਹੋਣੀ
ਕੋਈ ਯੂਨੀਕ ਜਿਹੀ ਚੀਜ਼ ਲੱਭੋ।
ਹੈ। ਯਾਰ ਆਪਾਂ ਨਾ ਵੀਡੀਓ ਸ਼ੂਟ ਕਰਨੀਆਂ ਦੋ ਚਾਰ, ਉਹ ਵੱਖਰੀਆਂ ਕਰਨੀਆਂ ਦਮਾਲੇ ਦੀਆਂ।
ਹਾਂਜੀ ਹਾਂਜੀ।
ਤੇ ਹੁਣ ਵੇਖਦੇ ਇਧਰੋਂ ਕੀ ਮਾਹੌਲ ਚੱਲ ਲੱਭਦਾ ਕੁਝ ਕਿ ਨਹੀਂ, ਪਰ ਮੈਨੂੰ ਲੱਗਦਾ ਨਹੀਂ ਕੁਝ ਖਾਸ ਹੈਗਾ ਇੱਥੇ। ਵੇਖਣ ਦੇ ਆ, ਤੈਨੂੰ ਲੱਗਾ ਕੋਈ ਲੱਭਾ ਕੁਝ ਕਿ ਨਹੀਂ?
ਨਹੀਂ ਨਹੀਂ ਨਹੀਂ, ਐਵੇਂ ਹੀ ਆ।
ਮਤਲਬ ਉਹ ਉਹ ਵੇ, ਉਹ ਕੀ ਪਖੰਡ ਕਰਨ ਦੇ ਆ, ਉਹ ਸਾਹਮਣੇ ਚੈੱਕ ਕਰੋ। ਆਹ ਦੱਸ ਕੋਈ ਬਣਦੀ ਹੈ ਗੱਲ ਕਰਨ ਵਾਲੀ? ਲੈ ਆਓ ਜਾਂਦਾ ਈ, ਆਓ ਜਾਂਦਾ, ਚੜ ਗਿਆ, ਚੜ ਗਿਆ ਈ। ਹੌਲੀ ਹੋ ਗਿਆ ਈ, ਹੌਲੀ ਹੋ ਗਿਆ ਈ।
ਡਰਦਾ ਕਿਉਂ ਸਿੰਘ?
ਡਰਦਾ ਕਿਉਂ ਆ ਸਿੰਘ? ਹੱਥ ਛੱਡ ਦੇ, ਕੋਈ ਨਹੀਂ ਹੁੰਦਾ, ਹੱਥ ਛੱਡ ਦੇ ਵੀਰ, ਕੋਈ ਗੱਲ ਨਹੀਂ, ਡਰਨ ਵਾਲੀ ਗੱਲ ਹੀ ਨਹੀਂ ਕੋਈ। ਇਹ ਆਪ ਚਲਾਉਂਦੇ ਆ ਵਾ ਨਾ ਯਾਰ, ਏਦਾਂ ਨਾ ਕਰ, ਆ ਧੋਖਾ ਕਰਨ ਆ ਤੂੰ ਭਰਾਵਾ। ਨਹੀਂ ਯਾਰ, ਜਾਂ ਆਪੇ ਚੱਲੇ ਫੇਰ ਗੱਲ ਬਣਦੀ ਆ।
ਉਹ ਸਾਹਮਣੇ ਸਕਰੀਨ ਚੱਲਣ ਦੀ ਨਾ,
ਮਾਮਾ ਤੂੰ ਬੰਦਾ ਡਰਾਈ ਜੰਨਾ, ਮੈਂ ਜਿਹੜਾ ਥਾਲ ਫੜ ਕੇ ਬੰਦਾ ਡਰਾਈ ਜੰਨਾ, ਹੱਦ ਹੋਈ ਆ।
ਕਰ ਗੱਲ।
ਵੀਰ ਝੂਠ ਨਾ ਬੋਲੀ, ਸਾਸਾ ਕਿੰਨਾ ਕੁ ਡਰ ਲੱਗਾ ਈ? ਇੰਨੇ ਡਰਾਏ ਤੈਨੂੰ ਸਾਰਾ ਜਾਨ ਤੇ ਤੇਰੀ ਉੱਦਾਂ ਹੀ ਨਿਕਲੀ।
ਜੇ ਆ ਨਿਕਲ ਗਈ ਜੁਗਾੜ ਤਾਂ ਭਾਜੀ ਵੇਖੋ, ਸਾਰਾ ਦੇਸੀ ਬਣਾਇਆ ਵਾ।
ਯਾਰ ਬੜੀ ਸ਼ਾਨਦਾਰ ਚੀਜ਼ ਆ। ਅੱਛਾ, ਆਪ ਡਰਾਉਂਦੇ ਬੰਦੇ ਨੂੰ?
अरे यार, इसी तो डरेंगे और क्या, हिलाना तो पड़ेगा ऐसे।
ਨਾ ਹਲਾਓ, ਚੱਲੀ ਤੇ ਜਾਂਦਾ ਵੀ ਯਾਰ, ਡਰਾ ਦਿੰਦਾ ਬੰਦੇ ਨੂੰ ਤੇ।
ਇਹ ਬੰਦੇ ਦਾ ਪਰਦਾ ਫਾਸ਼ ਹੋਇਆ ਭੈਣ, ਇਹ ਤਾਂ ਧੱਕਾ ਕਰੀ ਜਾਂਦਾ ਬੰਦਿਆਂ ਨਾਲ, ਨਜਾਇਜ਼ ਡਰਾਈ ਜਾਂਦਾ। ਕੋਈ ਗੱਲ ਬਣਦੀ ਨਹੀਂ ਡਰਾਉਣ ਵਾਲੀ।
ਉਹ ਕਹਿੰਦਾ ਕਹਿੰਦਾ ਮੇਰੀ ਜਾਨ ਨਿਕਲ ਗਈ।
ਮੋਈ ਦਾ ਐਨਕ ਲਾ ਕੇ ਵੇ ਹਾੜੀਆਂ।
ਐਨਕ ਮੈਂ ਆ ਲਵਾਂ ਰਹਿੰਦਾ।
ਓਏ ਐਵੇਂ ਹੀ ਚੈੱਕ ਹੀ ਕਰਨੀ ਹੈਗੇ।
ਉਹ ਨਹੀਂ ਭਾਣੇ ਨਾ ਕਰਤੀ ਹੁਣ ਯਾਰ।
ਪਾ ਤੁਸੀਂ ਕਿੱਥੋਂ ਜੇ? ਪਠਾਨਕੋਟ ਤੋਂ।
ਪਠਾਨਕੋਟ ਤੋਂ ਲੱਗ ਗਈ ਫਿਰ ਤੇ
ਮੈਂ ਮਹਾਂਦਰਾ ਪੈਂਦੇ ਨੇ ਜੰਮੂ ਵਾਲਿਆਂ ਦਾ ਸਾਈਡ ਤੇ ਤਾਂ।
ਘੈਂਟ ਲੱਗਣ ਦੀ।
ਬਾਬਾ ਜਰੀ ਬੜੀ ਓ, ਪਰ ਅੰਨਾ ਲੱਗਣ ਡਿਆ ਰਾਤ ਨੂੰ ਰਹਿਣ ਦੇ, ਐ ਟਾਈਮ ਨਹੀਂ ਜ਼ਿਆਦਾ ਲਾਉਂਦਾ।
ਉਹ
ਵੇਖਾਂਗੇ, ਕੋਈ ਗੱਲ ਨਹੀਂ ਬਾਅਦ ਚ ਨਾ। ਜੁਐਲਰੀ ਤੇ ਬੜੀ ਆ ਇਹ।
ਕੋਈ ਨਹੀਂ, ਜਦੋਂ ਭਾਬੀ ਆਊਗੀ ਫੇਰ ਲੈ।
ਤਾਂ ਇਹ ਤਾਂ ਲਾਗੇ ਨਹੀਂ ਲਿਆਈ ਤੇ ਇਹਨਾਂ ਨੂੰ। ਦੀਦੀ ਆਂਦਾ, ਬੋਲੋ ਦੀਦੀ, ਬੋਲੋ ਦੀਦੀ, ਤੇ ਦੀਦੀ ਕਹਿ ਦੋ। ਨਹੀਂ, ਮੈਨੂੰ ਨਹੀਂ ਕੋਈ ਖਾਸ ਲੱਗਾ ਇੰਨਾ, ਐਵੇਂ ਤੈਨੂੰ ਕਹੀ ਹੈ।
ਭਾਈ ਉਹ ਮੇਰੇ ਮੇਜ਼ ਦਾ ਬੰਦਾ, ਮੇਰੇ ਜਿੰਨਾ ਲੰਬਾ ਬੰਦਾ ਊਂਠ
ਆਹੋ ਭੈਣ ਊਂਠ ਗੋਤੇ ਲਈ ਫਿਰਨ ਤੇ ਇੱਧਰ ਤੇ।
ਮੈਨੂੰ
ਵੇ ਇੱਧਰ ਆ ਮੋਹਿਤ,
ਕਿਹੜੀ ਉਹ ਕਿਹੜਾ
ਓਏ
ਆਏ ਆਏ ਆ
ਏ ਭੂਤ ਆਤੇ
ਫੇਰ ਸੋਹਣੇ ਕਾਕੇ ਕਿੱਥੇ ਚੱਲਿਆ ਏ?
ਗਾਲ ਆਈ ਉਹ ਫਲ ਲਈ। ਚਾ ਚਾ ਕੀ ਹੋਣਾ?
ਕਾਕੇ ਕਿੱਥੇ ਚੱਲਿਆ ਏ?
ਚਾ
ਆ ਮੇਰੇ ਬੱਗਾ, ਆ ਮੇਰਾ ਬੱਗਾ, ਓਏ ਆ ਮੇਰਾ ਕਾਕਾ।
ਮੇਰਾ ਵੀਰ, ਮੇਰਾ ਭਰਾ ਜੀ ਮੋਦੀ। ਏ ਕਾਲ ਆਇਆ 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 ਆਇਆ। ਲੋ ਜੀ, ਭੂਤ ਬੰਗਲੇ ਤੋਂ ਤੇ ਬਾਹਰ ਨਿਕਲ ਆਏ ਆ, ਪਰ ਨਜ਼ਾਰਾ ਬੜਾ ਆ।
ਹਾਂਜੀ ਹਾਂ ਬੋਲੀ। ਕਿਉਂ
ਉਹ ਪ੍ਰਧਾਨ ਨੇ ਫੁੱਲ ਸਿਸਟਮ ਕੀਤਾ ਵੀ ਮੈਂ ਤਰਾਓ ਕੱਢ ਦੇਣਾ ਦਾ, ਪਰ ਨਹੀਂ ਗੱਲ ਬਣੀ ਉਹਦੇ ਕੋਲ।
ਕੀ ਕਰਨਾ ਆ ਕਰੀ? ਹਾਂਜੀ
ਕਿਦਾਂ ਡਰੇ ਆਪਾਂ?
ਕੋਈ ਵੀ ਨਹੀਂ ਅੰਦਰ, ਕੋਈ ਵਾ ਬੰਦਾ ਆਈ ਹੱਥ ਹੀ ਮਾਰੀ ਜਾਂਦਾ, ਆ ਜਾ ਆ ਜਾ।
ਉਹ ਸਾਨੂੰ ਹੱਥ ਮਾਰੀ ਜਾਂਦਾ ਸੀ, ਉਹਨੂੰ ਹੱਥ ਮਾਰੀ ਜਾਂਦੇ ਆ। ਬਾ ਇੰਨੇ ਨਾਲ ਹੀ ਕੰਮ ਹੋ ਗਿਆ। ਉਹ ਵਿਚਾਰਾ ਡਰ ਗਿਆ ਉਦਾਂ ਹੀ। ਉਹਨੂੰ ਇਹ ਵੀ ਰੇ ਇਹ ਅੱਗੋਂ ਭੂਤ ਆ ਗਏ ਕੁੜੀ।
ਡਰੇ ਅਸੀਂ ਨੀ, ਡਰ ਹੋ ਗਿਆ।
ਚਲੋ ਜੀ, ਬਹੁਤ ਹੋ ਗਿਆ ਉਧਰ, ਫੋਟੋ ਫੋਟੋ ਕਰਾ ਲਈ ਆਪਾਂ ਤੇ
ਓਏ ਉਹ
ਬਾਂਦਰੀ
ਮਜ਼ਾ ਆਇਆ ਭੂਤ ਬੰਗਲੇ 'ਚ ਵੇਖਿਆ ਜਾਏ ਤੇ। ਹੋਰ ਕਿਤੇ ਨਹੀਂ ਸਾਨੂੰ ਮਜ਼ਾ ਆਇਆ। ਮਜ਼ਾ ਆਇਆ ਭੂਤ ਬੰਗਲੇ ਜਾਣਾ,
ਬਹੁਤ।
ਜਿੱਦਾਂ ਦਾ ਮਰਜ਼ੀ ਸੀ ਪਰ ਠੀਕ ਸੀ।
ਇਹ ਕੋਈ ਡਰਿਆ ਤੇ ਕੋਈ ਵੀ ਨਹੀਂ ਕੋਲੋਂ
ਡਰ ਭੂਤ ਹੀ ਗਿਆ ਸਾਡੇ ਕੋਲੋਂ।
ਉਹ ਵਿਚਾਰਾ ਇੱਕੋ ਹੀ ਉਹ ਇੱਕੋ ਹੀ ਲੱਗਾ ਅੰਨੇ ਵਾਹ ਡਰਾਉਣ, ਕਦੀ ਇੱਧਰਲੀ ਬਾਰੀ ਚ ਆਵੇ, ਕਦੀ ਇੱਧਰਲੀ ਬਾਰੀ ਚ ਵੱਜੇ, ਉਹ ਫਾਇਦਾ ਨਹੀਂ ਕੋਈ।
ਮਾਰੀ ਜਾਵੇ ਹੋ ਗਿਆ ਨਾ।
ਛੱਲੀ ਖਾਣੀ? ਛੱਲੀ?
ਆਹੋ ਠੀਕ।
ਉਹ ਗੱਲ ਸੁਣੋ, ਛੱਲੀ ਖਾਣੀ ਆ?
ਫੇਰ ਚਲੀਏ ਕੋਈ।
ਹਵਾ ਬੜੀ ਪੈਣੀ ਉੱਥੇ, ਉਹ ਹਵਾ ਬੜੀ ਪੈਣੀ ਆ।
ਤੂੰ ਨਾ ਨਾ
ਚਲਾ ਮੇਰਾ ਪੁੱਤ ਗੱਡੀ, ਪੁੱਛੀ ਨਾ ਚਲਾ।
ਚਲਾਈ ਜਾਂਦੀ ਆ। ਹੌਲੀ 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 ਹੌਲੀ।
ਹੌਲੀ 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 ਆ,
ਮੋਹਿਤ ਉਸ ਸਾਈਡ ਖੜਾ ਹੋ ਤੂੰ।
ਹੌਲੀ ਹੌਲੀ ਨਹੀਂ, ਹੌਲੀ ਹੌਲੀ
ਹੌਲੀ ਹੌਲੀ। ਓ ਗੁੱਗੂ, ਇਹਨੂੰ ਥੋੜਾ ਉੱਧਰ ਕਰਕੇ ਬਣਾ ਲਈ ਮੁੰਡੇ ਨੂੰ।
ਚਲਾਓ ਗੱਡੀ, ਚਲਾਓ ਚਲਾਓ, ਪੀ ਪੀ ਕਰ ਦੋ, ਪੀ ਪੀ
ਈ ਓਏ।
ਚਿੰਗ।
ਏ
ਨਾ ਯਾਰ, ਟਿਕਟ ਨਹੀਂ ਦੇਣੀ ਇਹਦੀ। ਇਹ ਗੱਲ ਗਲਤੀ ਹੋ ਮੇਰਾ ਭਰਾ ਫਿਰ। ਭਲਾ ਕਿਉਂ ਬੁੱਝ ਕਿਉਂ ਤਾਂ ਕਰਕੇ ਸਦਾਈਆ ਪਿਆਰ ਹੁੰਦਾ ਵਾ ਇਹ ਵੀ। ਹੋ ਗਈ ਗੱਲ ਕਿ ਬਸ ਕੋਈ ਚੱਕਰ ਨਹੀਂ ਹੈ। ਲਓ ਵੀ ਸਿੰਘ ਸਾਡਾ ਚੜ ਗਿਆ ਕਿ ਤੁਹਾਡੇ। ਇਹ ਕਹਿੰਦਾ ਮੈਂ ਊਂਠ ਦੀ ਸਵਾਰੀ ਨਹੀਂ ਕਰਨੀ, ਮੈਂ ਆਪਣੇ ਬਾਪੂ ਦੀ ਸਵਾਰੀ ਕਰਨੀ ਹੈ। ਤੇ ਆਓ ਚੜਨ ਲੱਗੀਆਂ ਉੱਤੇ। ਧਿਆਨ ਨਾਲ ਭਾਈ ਮੇਰਾ ਵੀਰ, ਬਿਠਾ ਪਹਿਲੋਂ, ਬਿਠਾ ਸਹੀ। ਡੇਢ ਸੌ ਕਿਹਦਾ ਆ? ਸੌ ਦੇ ਦੇਣੇ, ਕੋਈ ਨਹੀਂ, ਬਿਠਾ ਪਹਿਲੋਂ।
ਪਹਿਲੇ ਕੌਣ ਬੈਠੇ?
ਬਹਿ ਜਾ, ਬਹਿ ਜਾ, ਅੱਗੇ ਫੜ ਕੇ ਬਹਿ ਜਾ।
ਰਾਜ ਹੌਲੀ ਮਿੱਟੀ ਕਿੱਦੀ ਸੀ।
ਉਹ ਬਹਿ ਜਾ, ਨਹੀਂ ਡਿੱਗਦੀ, ਬਹਿ ਤੂੰ। ਲੈ
ਹਿਲਦਾ ਹੀ ਬੜਾ ਪਿਆ ਤੇ।
ਤੇ ਹਿੱਲਣਾ ਹੀ ਆ ਉਹਨੇ, ਦੱਸ। ਬਹਿ ਤੂੰ ਆਰਾਮ ਨਾਲ, ਨਹੀਂ ਕਹਿੰਦਾ ਕੁਝ।
ਠੀਕ ਹੈ, ਦੁਕਾਨ ਲੈ ਕੇ ਆਵਾਂਗੇ। ਪੈਰ ਕਿੱਥੇ ਰੱਖਦੇ? ਪੈਰ ਕਿੱਥੇ ਰੱਖਦੇ?
ਕਿਤੇ ਨਹੀਂ ਰੱਖਣੇ। ਓਏ
ਹੈਂਡਲ ਕਿੱਥੇ ਹੈ?
ਚੱਲ ਚੱਲ, ਲੈ ਜਾ ਮੇਰਾ ਵੀਰ।
ਭਾਬੀ, ਉਹਦੇ ਲੱਕ 'ਚ ਕੁੱਬ ਨਾ, ਉਹਦੇ ਲੱਕ 'ਚ ਕੁੱਬ ਨਾ ਪਾ ਦੀ।
ਕੀ? ਚਲੋ ਚਲੋ ਚਲੋ। ਲੈ
ਹਿਲਦਾ ਹੀ ਬੜਾ ਪਿਆ।
ਤੇ ਹਿੱਲਣਾ ਕੁਝ ਨਹੀਂ ਹੁੰਦਾ ਭਰਾ, ਬੈਠੀ ਰਹਿ। ਇਹਨਾਂ ਨੇ ਕਰਨੀਆਂ। ਜ਼ੂਮ ਕਰੀ।
ਜ਼ੂਮ ਕਰ ਲਓ। ਸਫਾਈ ਕਰ ਕਰ।
ਆਓ ਜਾਂਦੀਆਂ ਈ, ਓ ਜਾਂਦਾ ਈ। ਬੜੇ ਸਵਾਰੀ ਆ ਬੈਠੀਆਂ ਵੀ ਜਿੱਦਾਂ ਪਤਾ ਨਹੀਂ। ਲਓ ਜੀ, ਸੇਫ ਲੈਂਡਿੰਗ ਹੋ ਚੁੱਕੀ ਇਹਨਾਂ ਦੀ। ਬੜੀ ਮੁਸ਼ਕਲ ਸੇਫ ਲੈਂਡਿੰਗ ਹੋ ਗਈ ਆ, ਪਰ ਇੱਥੇ ਆ ਉਤਰ ਗਈਆਂ, ਉਤਰ ਗਈਆਂ, ਉਤਰ ਗਈਆਂ। ਚਲੋ ਚਲੋ ਚਲੋ, ਇਹਨੂੰ ਇਹਦੀ ਬਾਹ ਫੜ ਕੇ ਲਾਈ ਇਹਨੂੰ। ਤੇ ਲਓ ਜੀ, ਆਪਣਾ ਮੇਲਾ ਸੰਪੂਰਨ ਹੋ ਗਿਆ, ਵੇਖਿਆ ਗਿਆ ਵਾ
ਕੌਣ ਸੀ ਸਵਾਰੀ ਜਿਹੜੀ ਮੈਂ ਜਿਹੜੀ ਮੈਂ
ਤੇ ਆਪਾਂ ਪਹੁੰਚ ਗਏ ਆਪਣੀ ਗੱਡੀ ਵੱਲ।
ਫੋਰਚੂਨਰ।
ਸਕਾਰਪੀਓ। ਸਕਾਰਪੀਓ ਪਤਾ ਕੀ ਹੁੰਦਾ ਹੈ?
ਤੇ ਗੱਡੀ 'ਚ ਗੱਡੀ 'ਚ
ਸਕਾਰਪੀਓ
ਕੇਕੜਾ।
ਬਹਿ ਕੇ ਤੇ ਆਪਾਂ ਪਾਈਏ ਚਾਲੇ।
ਹਾਂ, ਉਹ ਕਿੱਥੇ ਗੱਡੀ ਨਹੀਂ ਹੁੰਦੀ, ਉਹ ਉਹ ਕੀ ਕਹਿੰਦੇ ਉਹਨੂੰ? ਸੁਮੋ।
ਸੁਮੋ।
ਚੰਗਾ ਜੀ, ਟਾਟਾ ਫਿਰ, ਓਕੇ ਬਾਏ।
ਓਕੇ ਭਾਜੀ, ਧਿਆਨ ਨਾਲ ਜਾਇਓ, ਹਨੇਰਾ ਬੜਾ ਜੇ।
ਠੀਕ ਆ, Okay okay.
Bye.
ਚਲੋ ਜੀ, ਇਹਨਾਂ ਨੂੰ ਆਪਾਂ ਦਿੱਤਾ ਤਾਰ।
ਡ੍ਰੌਪ ਕਰਤਾ ਇਹਨਾਂ ਨੂੰ।
ਤੇ ਬਾਕੀ ਰਹੀ ਗੱਲ, ਆਪਾਂ ਵੀ ਬਸ ਨਿਕਲ ਚੱਲੇ ਆਂ। ਹਰਪ੍ਰੀਤ ਵੀ ਬੈਠੀ ਪਿੱਛੇ, ਕਾਕਾ ਵੀ। Bye bye. ਉਹਨਾਂ ਨੂੰ ਤਾਰਤਾ ਆਪਾਂ, ਉਹ ਚਲ ਗਿਆ ਬੰਦਾ, ਉਹ ਖਲੋਤਾ। ਓਕੇ ਟਾਟਾ।
ਚਲੋ।
ਚਲੋ ਜੀ, ਆਪਾਂ ਵੀ ਨਿਕਲੀਏ ਹੁਣ ਘਰ ਨੂੰ, ਟਾਈਮ ਬੜਾ ਹੋ ਗਿਆ ਵਾ। ਤੇ ਬਾਕੀ ਜਾ ਕੇ ਤੁਹਾਡੇ ਨਾਲ ਕਰਦੇ ਗੱਲਬਾਤ। ਤੇ ਲਓ ਜੀ, ਅੱਜ ਦਾ ਵਲੋਗ ਸਾਡਾ ਇੱਥੇ ਐਂਡ ਹੁੰਦਾ ਆ। ਤੇ ਬਾਕੀ ਵੇਖ ਕੇ ਦੱਸਿਓ ਵਲੋਗ ਕਿਦਾਂ ਦਾ ਬਣਿਆ। ਆਪਣੇ ਵੱਲੋਂ ਪੂਰੀ ਕੋਸ਼ਿਸ਼ ਕੀਤੀ ਆ ਕਿ ਚਲੋ ਹਾਸੀਆਂ ਖੇਡੀਆਂ ਹੋਣ ਹਨਾ, ਵਲੋਗ 'ਚ ਮਜ਼ਾ ਆਵੇ ਵੇਖਣ ਦਾ ਵੀ। ਤੇ ਆਪਣਾ ਵਲੋਗ ਜਿਹੜਾ ਆ ਇਹ ਮੈਂ ਅੱਜ ਐਡਿਟ ਕਰਾਂਗਾ, ਸ਼ਾਇਦ ਮੈਂ ਘੰਟੇ ਦੋ ਘੰਟੇ ਤੱਕ ਜਾਂ ਸਵੇਰੇ ਪਾ ਦਾਂ। ਤੇ ਬਾਕੀ ਤੁਸੀਂ ਵਲੋਗ ਜ਼ਰੂਰ ਚੰਗੀ ਤਰ੍ਹਾਂ ਵੇਖਿਓ, ਕੋਈ ਕਮੀ ਪੇਸ਼ੀ ਨਿੱਕੀ ਮੋਟੀ ਵੀ ਹੋਵੇ ਸਾਨੂੰ ਜ਼ਰੂਰ ਦੱਸਿਓ, ਠੀਕ ਹੈ ਜੀ। ਤੇ ਬਾਕੀ ਰਹੀ ਗੱਲ ਆਪਾਂ ਕੰਟੈਂਟ ਦੀ, ਕੰਟੈਂਟ ਅਸੀਂ ਸੋਚਦੇ ਪਏ ਹਾਂ ਕੋਈ ਨਾ ਕੋਈ ਨਵਾਂ ਲਿਆਈ ਜਾਈਏ ਤੁਹਾਡੇ ਅੱਗੇ। ਤੇ ਕਮੈਂਟ ਕਰਿਆ ਕਰੋ, ਸ਼ੇਅਰ ਕਰਿਆ ਕਰੋ, ਲਾਈਕ ਜ਼ਰੂਰ ਕਰਿਆ ਕਰੋ ਵੀਡੀਓ ਨੂੰ, ਸਾਨੂੰ ਥੋੜ੍ਹੀ ਮੋਟੀਵੇਸ਼ਨ ਮਿਲਦੀ ਹੈ। ਕੋਈ ਕਮੈਂਟ ਕਰੋਗੇ ਵਧੀਆ, ਉਹ ਵੀ ਉਹਦੇ ਨਾਲ ਮੋਟੀਵੇਸ਼ਨ ਮਿਲੇਗੀ। ਤੇ ਬਾਕੀ ਵੇਖਦੇ ਰਹੋ ਵਲੋਗ। ਚੰਗਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।